कैसी है यार होरी स्वामी देना साथ हमारा।
रोते क्यों हो तुम लोग? भगवान अपना मंदिर छोड़कर हमारे साथ रहने आ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਵੀਡੀਓ ਦੇਖ ਲਈ ਆ ਤੇ ਅੱਜ ਪੰਜਾਬ ਦੇ ਵਿੱਚ ਮਿਲਾਵਟੀ ਦੁੱਧ, ਮਿਲਾਵਟੀ ਪਨੀਰ ਇੰਨਾ ਜ਼ਿਆਦਾ ਵਿਕ ਰਿਹਾ ਕਿ ਸੋਚ ਵੀ ਨਹੀਂ ਸਕਦੇ। ਇਹ ਨਿਰੀ ਬਿਮਾਰੀ ਆ ਕੈਂਸਰ ਦੀ ਤੇ ਅਸੀਂ ਕਿਸੇ ਦੀ ਸਿਹਤ ਨਾਲ ਖਿਲਵਾੜ ਕਰਨਾ, ਪੈਸੇ ਪੂਰੇ ਲੈਣੇ ਕਿੱਥੋਂ ਤੱਕ ਜਾਇਜ਼ ਆ? ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਜਿਹੜੇ ਬੰਦੇ ਆ ਨਕਲੀ ਦੁੱਧ ਬਣਾਉਂਦੇ ਆ ਤੇ ਨਕਲੀ ਪਨੀਰ, ਨਕਲੀ ਖੋਇਆ ਤੇ ਨਕਲੀ ਮਠਿਆਈਆਂ ਬਣਾ ਕੇ ਜਿਹੜਾ ਵੇਚਦੇ ਆ, ਇਹਨਾਂ ਤੇ ਸਰਕਾਰ ਸਕੰਜਾ ਕੱਸੇ, ਕਿਉਂਕਿ ਇਹਨਾਂ ਲੋਕਾਂ ਨੂੰ ਸਮਾਜ ਨਾਲ, ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ ਆ ਤੇ ਇਹ ਲੋਕ ਲੋਕਾਂ ਦੀ ਜਾਨ ਨਾਲ ਸਿੱਧਾ ਸਿੱਧਾ ਖਿਲਵਾੜ ਕਰ ਰਹੇ ਆ। ਤੇ ਇਸ ਕਰਕੇ ਮੈਂ ਜਿਹੜਾ ਜਲਦ ਹੀ ਸਿਹਤ ਮੰਤਰੀ ਨੂੰ ਵੀ ਮਿਲੂੰਗਾ ਤੇ ਇਹਦੇ ਬਾਰੇ ਜਿਹੜਾ ਮੈਂ ਉੱਚ ਅਧਿਕਾਰੀਆਂ ਨਾਲ ਗੱਲ ਵੀ ਕਰੂੰਗਾ। ਜੇਕਰ ਇਹ ਬੰਦੇ ਨਹੀਂ ਬਾਜ ਆਏ ਤੇ ਫਿਰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਵਾਉਣ ਦੇ ਲਈ ਹਾਈ ਕੋਰਟ 'ਚ ਵੀ ਜਾਊਂਗਾ। ਬਹੁਤ ਬਹੁਤ ਧੰਨਵਾਦ।